ਦੋਸਤੋ, ਸਵਾਗਤ ਹੈ। ਅੱਜ ਗੱਲ ਕਰਾਂਗੇ ਅੱਜ ਦੀ ਚਰਚਿਤ ਖਬਰ ਦੀ, ਚਰਚਿਤ ਸ਼ਖਸੀਅਤ ਦੀ, ਉਹ ਹੈ kangana ranaut। Kangana Ranaut ਵੈਸੇ ਸੈਲੀਬ੍ਰਿਟੀ ਨੇ, ਫਿਲਮੀ ਹਸਤੀ ਨੇ, ਪਰ ਇਸ ਵੇਲੇ ਉਹ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਨੇ, ਚੁਣੇ ਹੋਏ ਨੇ। ਤੇ ਚਰਚਾ ਉਹਨਾਂ ਦੇ ਨਾਲ bebe mohinder kaur ਦਾ ਕਿੱਸਾ ਜੁੜੇ ਨੂੰ ਚਾਰ ਸਾਲ ਹੋ ਗਏ, ਬਹੁਤ ਕੁਝ ਵਾਪਰ ਗਿਆ। kangana ranaut ਨੇ bebe mohinder kaur ਬਾਰੇ ਜਿਹੜੀ ਇੱਕ ਟਿੱਪਣੀ ਕੀਤੀ ਸੀ, ਟਵੀਟ ਕੀਤਾ ਸੀ, ਕਿਸੇ ਦੇ ਟਵੀਟ ਨੂੰ ਰੀਟਵੀਟ ਕੀਤਾ ਕਿ ਸੌ ਸੌ ਰੁਪਏ 'ਚ ਜਿਹੜੀਆਂ ਦਿਹਾੜੀ ਤੇ ਲਿਆਂਦੀਆਂ ਜਾਂਦੀਆਂ ਨੇ ਉੱਥੇ, ਜਦੋਂ ਕਿਸਾਨ ਐਜੀਟੇਸ਼ਨ ਚੱਲ ਰਹੀ ਸੀ। ਤੇ ਉਹਦਾ ਅੱਜ ਇੱਕ ਨਵਾਂ ਮੋੜ ਨਵਾਂ ਮੋੜ ਆਇਆ ਉਹਦੇ ਵਿੱਚ, ਉਸ ਕੇਸ ਦੇ ਵਿੱਚ। ਚਾਰ ਸਾਲ ਹੋ ਗਏ, ਉਹ ਤੋਂ ਪਹਿਲਾਂ ਵਿੱਚੋਂ ਬਹੁਤ ਕੁਝ ਵਾਪਰਿਆ। ਉਹਦਾ ਕੰਗਣਾ ਦੇ ਘਿਰਾਓ ਵੀ ਹੋਇਆ, ਇਹ ਚੰਡੀਗੜ੍ਹ ਏਅਰਪੋਰਟ ਤੇ ਕੰਗਣਾ ਦੇ ਥੱਪੜ ਵੀ ਪਿਆ, ਇਹ ਵੀ ਸਭ ਨੂੰ ਯਾਦ ਹੋਏਗਾ। ਪਰ ਅੱਜ ਇੱਕ ਨਵਾਂ ਜੋ ਮੋੜ ਆਇਆ, ਉਹਦੇ ਤੇ ਕੋਈ ਥੋੜ੍ਹੀ ਜਿਹੀ ਗੱਲ ਵੀ ਦੱਸਦੇ ਹਾਂ ਕੀ ਹੋਈ ਤੇ ਟਿੱਪਣੀ ਵੀ ਕਰਨੀ ਚਾਹੁੰਦੇ ਹਾਂ। ਬਠਿੰਡਾ ਦੀ ਅਦਾਲਤ ਦੇ ਵਿੱਚ ਅੱਜ ਉਹ ਪੇਸ਼ ਹੋਈ। ਬਠਿੰਡੇ ਦੀ ਅਦਾਲਤ ਵਿੱਚ bebe mohinder kaur ਨੇ ਉਹਦੇ ਤੇ ਮਾਨਹਾਨੀ ਦਾ, ਡੈਫੇਮੇਸ਼ਨ ਦਾ ਕ੍ਰਿਮੀਨਲ ਕੇਸ ਦਰਜ ਕੀ ਕਰਵਾਇਆ ਸੀ, ਸ਼ਿਕਾਇਤ ਦਰਜ ਕਰਵਾਈ ਸੀ ਕੋਰਟ 'ਚ। ਉਸ ਮਾਮਲੇ 'ਚ ਉਹਨੂੰ ਬਠਿੰਡੇ ਅਦਾਲਤ 'ਚ ਅੱਜ ਪੇਸ਼ ਹੋਣਾ ਪਿਆ, ਖੁਦ ਆਉਣਾ ਪਿਆ ਬਠਿੰਡੇ ਅਦਾਲਤ 'ਚ। ਤੇ ਆ ਕੇ ਉਸਨੇ ਕੀ ਕਿਹਾ, ਕੀ ਹੋਇਆ, ਇਹ ਤੇ ਥੋੜ੍ਹੀ ਜਿਹੀ ਇਹਦੇ ਤੇ ਕਮੈਂਟਰੀ ਵੀ ਕਰਾਂਗੇ, ਤਿਰਛੀ ਨਜ਼ਰ ਵੀ ਪਾਵਾਂਗੇ। ਪਹਿਲਾਂ ਤਾਂ ਉਹਨੇ ਕੋਸ਼ਿਸ਼ ਕੀਤੀ ਵੀ ਇਹ ਕਿਸੇ ਤਰ੍ਹਾਂ ਕੇਸ ਖਤਮ ਹੋਵੇ, ਟਲ ਜੇ, ਉਹ ਵੀ ਗੱਲ ਕਰਾਂਗੇ। ਪਰ ਅੱਜ ਜੋ ਹੋਇਆ, ਅੱਜ ਇਹ ਹੋਇਆ ਕਿ ਉਹ ਜਦੋਂ ਅਦਾਲਤ ਦੇ ਵਿੱਚ ਆਈ ਤਾਂ ਕੁਦਰਤੀ ਤੌਰ ਤੇ ਜਿਹੜਾ ਡੈਫੇਮੇਸ਼ਨ ਦਾ ਕੇਸ ਹੁੰਦਾ, ਮਾਨਹਾਨੀ ਦਾ ਜਾਂ ਕ੍ਰਿਮੀਨਲ ਹੁੰਦਾ, ਇਹਦੇ ਵਿੱਚ ਪੇਸ਼ ਹੋ ਕੇ ਜ਼ਮਾਨਤ ਕਰਾਉਣੀ ਜ਼ਰੂਰੀ ਹੁੰਦੀ ਹੈ। ਤਾਂ ਜ਼ਮਾਨਤ ਕਰਾਉਣ ਵੇਲੇ ਜਦੋਂ ਕੰਗਣਾ ਬੇਲ ਫਾਰਮ ਭਰੇ ਜਾ ਰਹੇ ਸੀਗੇ ਤਾਂ ਜੱਜ ਨੇ, ਜਿਹੜੇ ਕੋ ਅਦਾਲਤ ਦੇ ਜੱਜ ਸੀ, ਉਹਨਾਂ ਨੇ ਪੁੱਛਿਆ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਤਾਂ ਕੰਗਣਾ ਨੇ ਕਿਹਾ ਕਿ ਮੈਂ ਇਹ ਇਹ ਗਲਤਫਹਿਮੀ ਕਰਕੇ ਹੋਇਆ ਸੀ, ਇਹ ਜਿਹੜਾ ਮੇਰਾ ਜੋ ਕੁਝ ਕਿਹਾ ਸੀ, ਲਿਖਿਆ ਸੀ, ਤੇ ਮੈਂ ਇਹਦੀ ਮਾਫੀ ਮੰਗਣਾ ਚਾਹੁੰਦੀ ਆ। ਇਹ ਇੰਨੀ ਗੱਲ ਕਹੀ ਉਹਨੇ ਕਿ ਉਹ ਬਹੁਤ ਪਹਿਲਾਂ ਦੀ ਗੱਲ ਹੈ ਤੇ ਪੁਰਾਣੀ, ਤੇ ਮੈਂ ਇਹਦੀ ਮਾਫੀ ਮੰਗਣਾ ਚਾਹੁੰਦੀ ਆ। ਤੇ ਜੱਜ ਨੇ ਇਹਦੇ bebe mohinder kaur ਦੇ ਵਕੀਲ ਨੂੰ ਪੁੱਛਿਆ ਵੀ bebe mohinder kaur ਆਏ ਨੇ?
ਤੇ ਉਹਨਾਂ ਨੇ ਕਿਹਾ ਵੀ ਨਹੀਂ, ਉਹ ਤਾਂ ਨਹੀਂ ਆਏ, ਉਹਨਾਂ ਦੇ ਪਤੀ ਆਏ ਹੋਏ ਨੇ, ਉਹ ਅਦਾਲਤ ਦੇ ਵਿੱਚ ਹੀ ਸੀਗੇ। ਤੇ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਜੀ ਇਹ ਚਾਰ ਸਾਲ ਹੋ ਗਏ, ਚਾਰ ਸਾਲ ਬਾਅਦ ਹੁਣ ਇਹਦਾ ਕੋਈ ਫਾਇਦਾ ਨਹੀਂ, ਤੇ ਚਾਰ ਸਾਲ ਪਹਿਲਾਂ ਹੀ ਇਹਨਾਂ ਨੂੰ ਇਹ ਗੱਲ ਕਰਨੀ ਚਾਹੀਦੀ ਸੀ, ਪਰ ਜੇ ਇਹ ਕਹਿੰਦੇ ਨੇ ਤੇ ਪਰ ਇਹਦੇ ਬਾਰੇ ਮੈਂ ਇਕੱਲਾ ਕੋਈ ਫੈਸਲਾ ਨਹੀਂ ਕਰ ਸਕਦਾ, bebe mohinder kaur ਤੇ ਬਾਕੀ ਜਿਹੜੇ ਨਾਲ ਸੰਬੰਧਿਤ ਹੋਰ ਜਿਹੜੇ ਇਹਦੇ ਉਹਨਾਂ ਦੀ ਸਪੋਰਟ ਕਰਦੇ ਰਹੇ, ਨਾਲ ਖੜਦੇ ਰਹੇ ਨੇ, ਮੈਂ ਉਹਨਾਂ ਦੀ ਰਾਏ ਲੈ ਕੇ ਫੇਰ ਅਸੀਂ ਆਪਣਾ ਕੋਈ ਰਿਐਕਸ਼ਨ ਦੇਵਾਂਗੇ। ਸੋ ਇੰਨੀ ਗੱਲ ਅਦਾਲਤ ਦੇ ਵਿੱਚ ਹੋਈ ਤੇ ਉਹਨਾਂ ਨੇ ਦੋ ਅਰਜ਼ੀਆਂ ਹੋਰ ਪਾਈਆਂ kangana ranaut ਨੇ, ਇੱਕ ਕਿ ਮੈਨੂੰ ਪੱਕੀ ਛੋਟ ਦਿੱਤੀ ਜਾਵੇ ਪੇਸ਼ੀ ਤੋਂ, ਮੇਰਾ ਵਕੀਲ ਪੇਸ਼ ਹੋ ਜਾਏ, ਜਾਂ ਮੈਨੂੰ ਵੀਡੀਓ ਕਾਲ ਰਾਹੀਂ ਜਿਹੜੀ ਹਾਜ਼ਰ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਤੇ ਅਗਲੀ ਤਰੀਕ ਜਿਹੜੀ ਕੋਰਟ ਨੇ ਪਾਤੀ ਚੌਵੀ ਨਵੰਬਰ। ਤੇ ਜਿਹੜਾ ਇਹ ਇਹ ਸੀਗਾ ਉਹਨੇ ਅਰਜ਼ੀਆਂ ਪਾਈਆਂ ਸੀ ਜਿਹੜੀਆਂ, ਉਹਦਾ ਅਜੇ ਫੈਸਲਾ ਹੋਣਾ, ਕਿਉਂਕਿ ਜਿਹੜੀ ਦੂਜੀ ਧਿਰ ਭਾਵ bebe mohinder kaur ਦਾ ਜਿਹੜੇ ਵਕੀਲ ਨੇ ਉਹ ਉਹਦਾ ਰਿਪਲਾਈ ਦੇਣਗੇ, ਜਵਾਬ ਦੇਣਗੇ, ਫਿਰ ਕੋਰਟ ਇਹਦੇ ਬਾਰੇ ਫੈਸਲਾ ਕਰੇਗੀ ਕਿ ਕੀ ਉਹ ਉਹਨਾਂ ਦੀ ਅਰਜ਼ੀ ਜਿਹੜੀ ਆ ਉਹ ਮੰਨਣੀ ਕਿ ਨਹੀਂ, ਪੇਸ਼ੀ ਤੋਂ ਛੋਟ ਦੀ ਮੰਨਣੀ ਹੈ ਕਿ ਨਹੀਂ। ਤੇ ਇੱਕ ਤਾਂ ਇਹ ਹੋਇਆ। ਉਸ ਤੋਂ ਬਾਅਦ ਉਹ ਜਦੋਂ ਅਦਾਲਤ ਦੀ ਕਾਰਵਾਈ ਖਤਮ ਹੋਈ ਤਾਂ ਕੁਦਰਤੀ ਕੰਗਣਾ ਬਾਹਰ ਆਈ ਤੇ ਮੀਡੀਆ ਨੇ ਉਹਨੂੰ ਘੇਰਨਾ ਹੀ ਸੀ, ਜਾਂ ਮੀਡੀਆ ਨੇ ਉਹਨਾਂ ਤੋਂ ਪੁੱਛਣਾ ਹੀ ਸੀ ਵੀ ਕੀ ਹੋਇਆ। ਤਾਂ ਮੀਡੀਆ ਨਾਲ ਜੋ ਗੱਲਬਾਤ ਕਿਸ ਨੇ ਕੀਤੀ ਉਹਦੇ 'ਚ ਉਹਨੇ ਕਿਹਾ ਕਿ ਮੈਨੂੰ ਗਲਤਫਹਿਮੀ ਹੋ ਗਈ ਸੀ, ਜੇ ਕੋਈ ਮੈਂ ਕਿਸੇ ਨੂੰ ਦੁੱਖ ਹੋਇਆ ਆਤਮਾ ਨੂੰ ਤੇ ਮੇਰਾ ਮਤਲਬ ਉਹਨਾਂ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀਗਾ, ਤੇ ਮੈਂ ਜਿਹੜਾ ਇਸ ਬਾਰੇ ਮੈਨੂੰ ਖੇਦ ਹੈ ਜੇ ਕਿਸੇ ਨੂੰ ਤਕਲੀਫ ਠੇਸ ਪਹੁੰਚੀ ਹੈ, ਤੇ ਮੈਂ ਪਰ ਇਹ ਗਲਤਫਹਿਮੀ ਕਰਕੇ ਹੋਇਆ ਸੀ, ਤੇ ਮੈਂ ਤਾਂ ਕਿਸੇ ਦੀ ਟਵੀਟ ਕੀਤੀ ਸੀ। ਤੇ ਜੋ ਉਸ ਵੇਲੇ ਐਜੀਟੇਸ਼ਨਾਂ ਕਿੰਨੀਆਂ ਚੱਲ ਰਹੀਆਂ ਸੀ, ਜਨਰਲ ਐਜੀਟੇਸ਼ਨਾਂ ਚੱਲ ਰਹੀਆਂ ਸੀ, ਤੇ ਉਹ ਜਨਰਲ ਗੱਲ ਕੀਤੀ ਸੀ ਕਿ ਸਪੈਸੀਫਿਕ ਮੈਂ ਪੰਜਾਬ ਦੀਆਂ ਮਾਤਾਵਾਂ ਦਾ ਸਤਿਕਾਰ ਕਰਦੀ ਹਾਂ ਤੇ ਮੈਂ ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਸੋਚ ਸਕਦੀ, ਤੇ ਮੈਂ ਨਾ ਹੀ ਇਹ ਸੋਚ ਸਕਦੀ ਵੀ ਐਡੀ ਵੱਡੀ ਕੰਟਰੋਵਰਸੀ ਬਣ ਜਾਏਗੀ ਇੰਨੀ ਛੋਟੀ ਜਿਹੀ ਗੱਲ। ਤੇ ਫਿਰ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਇਹ ਜਿਹੜੀ ਆਊਟ ਆਫ ਪ੍ਰੋਪੋਰਸ਼ਨ ਬਲੋ ਕੀਤਾ ਗਿਆ ਹੈ, ਜਾਣਬੁੱਝ ਕੇ ਇਹਨੂੰ ਹਵਾ ਦਿੱਤੀ ਗਈ। ਤੇ ਇਹ ਵੀ ਕਿਹਾ ਉਹਨੇ ਕਿ ਮੈਨੂੰ ਪੰਜਾਬ ਦੇ ਲੋਕਾਂ ਨੂੰ ਵੱਖ ਕਰਨ ਦੀ, ਪੰਜਾਬ ਦੇ ਲੋਕਾਂ ਨੂੰ ਦੂਰ ਕਰਨ ਦੀ ਇਹ ਕੋਸ਼ਿਸ਼ ਸੀ ਜਾਂ ਸਾਜ਼ਿਸ਼ ਸੀਗੀ, ਇਹ ਵੀ ਉਹਨੇ ਕਿਹਾ। ਤੇ ਮਤਲਬ ਉਹਦਾ ਇਸ ਵੀ ਉਸ ਜਿਹੜੀ ਜਿਹੜੀ ਉਹ ਉਹਨੇ ਸਪਸ਼ਟ ਸ਼ਬਦਾਂ ਵਿੱਚ ਇਹ ਨਹੀਂ ਕਿਹਾ ਕਿ ਮੇਰੇ ਕੋਲ ਗਲਤੀ ਹੋ ਗਈ, ਮੈਂ ਮਾਫੀ ਮੰਗਦੀ ਹਾਂ, ਪਰ ਉਹਨੇ ਕਿਹਾ ਕਿ ਮੈਂ ਤਾਂ ਜਨਰਲ ਗੱਲ ਕੀਤੀ ਸੀ, ਗਲਤਫਹਿਮੀ ਹੋ ਗਈ ਸੀ, ਤਾਂ ਇਹ ਇਹਦੇ 'ਚੋਂ ਹੋਇਆ।
ਤੇ ਵੈਸੇ ਜੇ ਤਾਂ ਕਿਸੇ ਨੂੰ ਤਕਲੀਫ ਹੋਈ ਹੈ ਤਾਂ ਮੈਂ ਖੇਦ ਪ੍ਰਗਟ ਕਰਦੀ ਹਾਂ। ਉਹਨੇ ਇਹ ਖੇਦ ਸ਼ਬਦ ਵਰਤਿਆ ਉਹਦੇ ਵਾਸਤੇ, ਬਾਹਰ ਮਾਫੀ ਸ਼ਬਦ ਨਹੀਂ ਵਰਤਿਆ ਉਹਨੇ ਆਪਣੇ ਗੱਲਬਾਤ ਸਾਰੀ 'ਚ ਨਾ। ਤੇ ਜਦੋਂ ਫਿਰ ਕਿਸੇ ਚੈਨਲ, ਸਿੰਗਲ ਚੈਨਲ ਨੇ ਗੱਲ ਕੀਤੀ, ਉੱਥੇ ਫਿਰ ਉਹ ਜ਼ੋਰ ਨਾਲ ਬੋਲੀ, ਇਹ ਬੜੀ ਸਾਜ਼ਿਸ਼ ਸੀ, ਇਹ ਆਊਟ ਆਫ ਪ੍ਰੋਪੋਰਸ਼ਨ ਬਲੋ ਕੀਤਾ ਗਿਆ, ਇਹ ਕੀਤਾ ਗਿਆ। ਮਤਲਬ ਉਹਦਾ ਜਿਹੜਾ ਉਹ ਜਿਹੜਾ ਪੁਰਾਣੀ ਜਿਹੜੀ ਉਹਦੀ ਸਟੈਂਡ ਸੀ, ਜਾਂ ਮਤਲਬ ਜੇ ਮੈਂ ਰੱਟ ਕਹਿ ਤਾਂ ਕੋਈ ਹਰਜ ਨਹੀਂ ਹੋਏਗਾ ਵੀ ਇਹ ਤਾਂ ਜੀ ਜਾਣਬੁੱਝ ਕੇ ਉਹ ਕੀਤਾ ਗਿਆ। ਸੋ ਇਹ ਉਹਦਾ ਸੀਗਾ। ਤੇ ਅੰਦਰ ਮਤਲਬ ਮੈਂ ਜਿਹੜੀ ਗੱਲ ਦੱਸਣਾ ਚਾਹਣਾ, ਕਿਉਂਕਿ ਖਬਰਾਂ ਵੀ ਛਪ ਜਾਣੀ ਕਿ ਮੈਂ ਉਹਨੇ ਮਾਫੀ ਮੰਗ ਲਈ, ਜ਼ਬਾਨੀ ਉਹਨੇ ਮਾਫੀ ਮੰਗਣ ਦੀ ਇੰਟੈਂਸ਼ਨ ਜ਼ਾਹਰ ਕੀਤੀ ਹੈ, ਮਤਲਬ ਇੱਛਾ ਜ਼ਾਹਰ ਕੀਤੀ ਮਾਫੀ ਮੰਗਣਾ ਚਾਹੁੰਦੀ ਹੈ, ਮਾਫੀ ਅਜੇ ਤੱਕ ਮੰਗੀ ਨਹੀਂ, ਨਾ ਤਾਂ ਲਿਖਤੀ ਰੂਪ 'ਚ ਕੁਛ ਉੱਥੇ ਦਿੱਤਾ ਅਦਾਲਤ 'ਚ, ਇੱਕ ਗੱਲ, ਕਿਉਂਕਿ ਉੱਥੇ ਇਸ ਤਰ੍ਹਾਂ ਦੀ ਗੱਲ ਹੀ ਨਹੀਂ ਹੋਈ, ਨਾ ਉਹ ਉਹ ਬੀਬੀ bebe mohinder kaur ਨੂੰ ਅਜੇ ਤੱਕ ਮਿਲੀ ਹੈ ਤੇ ਕਿ ਮਿਲ ਕੇ ਉੱਥੇ ਵੀ ਉਹ ਉਹਨਾਂ ਨੂੰ ਮਿਲ ਕੇ ਮਾਫੀ ਮੰਗੇ। bebe mohinder kaur ਬੜੇ ਵਾਰੀ ਕਹਿ ਚੁੱਕੀ ਹੈ ਪਬਲਿਕਲੀ ਕਿ ਮੈਂ ਸਾਨੂੰ ਤਾਂ ਉਹ ਮਿਲੇ ਹੀ ਨਹੀਂ ਆ ਕੇ, ਬਾਹਰੋਂ ਬਾਹਰ ਹੀ ਗੱਲਾਂ ਕਰੀ ਜਾਂਦੀ ਹੈ ਇਹੋ ਜਿਹੇ ਵੀ ਆਹ ਹੈ ਨਹੀਂ, ਠੀਕ ਨਹੀਂ, ਤੇ ਮੈਨੂੰ ਤਾਂ ਨਾ ਮਿਲੇ ਆ, ਨਾ ਕੋਈ ਸੰਪਰਕ ਆ, ਨਾ ਸਾਡਾ ਕੋਈ। ਤੇ ਹੁਣ ਵੀ ਅੱਜ ਅੱਜ ਵੀ ਅਜੇ ਤੱਕ ਵੀ ਉਹ ਨਹੀਂ ਮਿਲੇ ਤੇ ਨਾ ਕੋਈ ਅਦਾਲਤ 'ਚ ਲਿਖਤੀ। ਉਹਨਾਂ ਨੇ ਇੰਟੈਂਸ਼ਨ ਜ਼ਾਹਰ ਕੀਤੀ ਹੈ, ਪਰ ਨਾਲ ਹੀ ਉਹ ਗੱਲਾਂ ਵੀ ਕਰਤੀਆਂ ਕਿ ਜਾਣਬੁੱਝ ਕੇ ਕੀਤਾ ਗਿਆ, ਬਲੋ ਕੀਤਾ ਗਿਆ। ਸੋ ਇਹਦੇ ਚੋਂ ਇੱਕ ਗੱਲ ਤਾਂ ਇਹ ਨਤੀਜਾ ਕੀ ਨਿਕਲਦਾ ਹੈ ਕਿ ਕੀ ਉਹ ਜੈਨੂਇਨਲੀ ਉਹਨੇ ਮਾਫੀ ਮੰਗ ਲਈ ਜਾਂ ਮੰਗਣ ਦੀ ਇੱਛਾ ਹੈਗੀ ਉਹਦੀ, ਇਹ ਸਵਾਲ ਹੈਗਾ। ਤੇ ਕਿਉਂਕਿ ਜਿਹੜਾ ਪਿਛਲਾ ਜਿਹੜੇ ਉਹ bebe mohinder kaur ਦੇ ਪਤੀ ਨੇ ਸਵਾਲ ਉਠਾਇਆ ਹੈ ਕਿ ਜੇ ਉਹਦੀ ਮਾਫੀ ਮੰਗਣ ਦੀ ਨੀਅਤ ਸੀਗੀ ਤਾਂ ਫਿਰ ਉਹ ਸੁਪਰੀਮ ਕੋਰਟ ਤੱਕ ਕਿਉਂ ਗਈ ਇਸ ਕੇਸ ਨੂੰ ਖਤਮ ਕਰਾਉਣ ਵਾਸਤੇ, ਸਟੇ ਲੈਣ ਵਾਸਤੇ ਸੁਪਰੀਮ ਕੋਰਟ ਤੱਕ ਕਿਉਂ ਗਈ ਉਹ? ਉਹ ਇਹ ਜਦੋਂ ਬਠਿੰਡਾ ਅਦਾਲਤ 'ਚ ਕੇਸ ਦਾਇਰ ਕੀਤਾ ਗਿਆ, ਸ਼ਿਕਾਇਤ ਦਾਇਰ ਕੀਤੀ ਗਈ bebe mohinder kaur ਦੇ ਵਕੀਲਾਂ ਵੱਲੋਂ, ਤਾਂ ਉਹ ਪਹਿਲਾਂ ਉੱਥੇ ਹਾਈ ਕੋਰਟ ਗਈ ਕਿ ਇਹਦੇ ਪ੍ਰੋਸੀਡਿੰਗ ਸਟੇ ਕਰੋ, ਇਹਨੂੰ ਕੁਐਸ਼ ਕਰੋ। ਫਿਰ ਉਹ ਸੁਪਰੀਮ ਕੋਰਟ ਗਈ। ਸੁਪਰੀਮ ਕੋਰਟ ਨੇ ਉਹਦੀ ਜਿਹੜੀ ਉਹ ਪਲੀ ਸੀ ਉਹ ਰੱਦ ਕੀਤੀ ਤੇ ਕਿਹਾ ਨਹੀਂ, ਇਹ ਬਠਿੰਡਾ ਅਦਾਲਤ 'ਚ ਜਿਹੜੀ ਜਿਹੜੀ ਟਰਾਇਲ ਕੋਰਟ ਹੈ ਉਹਦੇ ਤੇ ਅਸੀਂ ਰੋਕ ਨਹੀਂ ਲਾਉਣੀ ਤੇ ਉੱਥੇ ਮੁਕੱਦਮਾ ਚੱਲੇਗਾ। ਸੋ ਜਿਹਦੇ ਸਿੱਟੇ ਵਜੋਂ ਆਖਰਕਾਰ ਉਹਨੂੰ ਬਠਿੰਡੇ ਅਦਾਲਤ 'ਚ ਪੇਸ਼ ਕਰਨ ਲਈ ਆਉਣਾ ਪਿਆ, ਮਜਬੂਰੀ 'ਚ ਆਉਣਾ ਪਿਆ। ਤੇ ਸੋ ਜੇ ਉਹਦੀ ਜੈਨੂਨ ਜਿਹੜੀ ਨੀਅਤ ਜਾਂ ਜੈਨੂਨਲੀ ਉਹ ਮਹਿਸੂਸ ਕਰਦੀ ਸੀ ਕਿ ਉਹ ਮੇਰੇ ਕੋਲੋਂ ਗਲਤੀ ਹੋਈ ਤੇ ਮੇਰੇ ਕੋਲੋਂ ਉਹ ਜਿਹੜਾ ਮੈਨੂੰ ਮਤਲਬ ਮਾਫੀ ਮੈਂ ਮੰਗਣੀ ਹੈ, ਤਾਂ ਫਿਰ ਉਹ ਇੰਨਾ ਲੰਬਾ ਅਦਾਲਤੀ ਲੜਾਈ ਨਹੀਂ ਸੀ ਲੜਦੀ। ਇੱਕ ਤਾਂ ਇਹ ਉਹਦੀ ਉਹਦੀ ਮਤਲਬ ਜਿਹੜੀ ਅੰਦਰੂਨੀ ਇੱਛਾ ਸੀ ਵੀ ਇਹ ਮੇਰਾ ਖਤਮ ਹੋ ਜਾਏ, ਇਸ ਤਰ੍ਹਾਂ ਹੀ ਖਤਮ ਹੋ ਜਾਏ, ਮੈਨੂੰ ਨਾ ਜਾਣਾ ਪਵੇ। ਸੋ ਇੱਕ ਤਾਂ ਇਹ ਹੈਗਾ ਸੀਗਾ। ਦੂਸਰਾ, ਅੱਜ ਵੀ ਜਿਹੜੀਆਂ ਉਹਨੇ ਬਾਹਰ ਆ ਕੇ ਗੱਲਾਂ ਕੀਤੀਆਂ, ਉਹ ਉਹ ਵੀ ਉਹ ਉਸੇ ਤਰ੍ਹਾਂ ਦੀਆਂ ਸੀਗੀਆਂ। ਫਿਰ ਇਹ ਵੀ ਕਹਿੰਦੇ ਵੀ ਗਲਤਫਹਿਮੀ ਹੋ ਗਈ ਸੀ ਮੈਨੂੰ, ਜਾਂ ਮੈਨੂੰ ਜਾਂ ਉਹਨਾਂ ਨੂੰ, ਮੈਨੂੰ ਗਲਤਫਹਿਮੀ ਹੋਈ ਜਾਂ ਉਹਨੂੰ ਗਲਤਫਹਿਮੀ ਗਲਤਫਹਿਮੀ ਤੇ ਇਹਦਾ ਮਤਲਬ ਮਤਲਬ ਉਹ ਅਜੇ ਵੀ ਉਹਦੇ ਸਪਸ਼ਟ ਤੌਰ ਤੇ ਉਹ ਮਾਫੀ ਮੰਗਣ ਦੇ ਰੌਂਚ ਨਹੀਂ ਹੈ, ਥੋੜਾ ਜਿਹਾ ਵਲ ਫੇਰ ਪਾ ਕੇ ਕਰਕੇ ਕਰਨਾ ਚਾਹੁੰਦੇ ਆ। ਪਰ ਹੁਣ ਜਿਹੜਾ ਪਰਿਵਾਰ ਹੈ, ਮਾਤਾ ਮਹਿੰਦਰ ਕੌਰ ਤੇ ਉਹਦਾ ਪਰਿਵਾਰ, ਉਹਨਾਂ ਦਾ ਕੀ ਸਟੈਂਡ ਹੈ, ਉਹ ਕੀ ਸਟੈਂਡ ਲੈਂਦੇ ਨੇ, ਉਹ ਕੀ ਕੀ ਉਹਨਾਂ ਦਾ ਰਿਐਕਸ਼ਨ ਜਿਹੜਾ ਫਾਰਮਲ ਉਹ ਆਏਗਾ ਮਾਤਾ ਮਹਿੰਦਰ ਕੌਰ ਦਾ, ਤਾਂ ਫਿਰ ਪਤਾ ਲੱਗੇਗਾ ਵੀ ਉਹ ਕੀ ਕਹਿੰਦੇ ਨੇ। ਵੈਸੇ ਉਹਦੇ ਪਤੀ ਨੇ ਤਾਂ ਕਹਿ ਹੀ ਦਿੱਤਾ। ਤੇ ਚੌਵੀ ਨਵੰਬਰ ਹੈਗੀ ਅਗਲੀ ਪੇਸ਼ੀ, ਚੌਵੀ ਨਵੰਬਰ, ਉਦੋਂ ਫਿਰ ਉਸ ਤੇ ਜੇ ਉਹ ਸਹਿਮਤ ਨਹੀਂ ਹੁੰਦੇ, ਜੇ ਮਾਫੀ ਫਤਿਹ ਕੌਰ ਲਿਖਤੀ ਰੂਪ ਚ ਨਹੀਂ ਦਿੰਦੀ ਜਾਂ ਉਹਨਾਂ ਨੂੰ ਮਿਲ ਕੇ ਨਹੀਂ ਦਿੰਦੇ ਤੇ ਉਹ ਸਹਿਮਤ ਨਹੀਂ ਹੁੰਦੇ, ਤਾਂ ਫਿਰ ਉਹ ਮੁਕੱਦਮਾ ਚੱਲੇਗਾ, ਤਰੀਕਾਂ ਪੈਣਗੀਆਂ ਤੇ ਉਹ ਤੋਂ ਗਵਾਹੀਆਂ ਹੋਣਗੀਆਂ, ਉਹ ਲੰਬਾ ਕੰਮ ਹੈ। ਸੋ ਹੁਣ ਦੇਖਣਾ ਇਹ ਹੈ ਕਿ ਕੀ kangana ranaut ਉਹਨਾਂ ਨੂੰ ਮਿਲ ਕੇ ਜਾਂ ਕੋਰਟ ਦੇ ਵਿੱਚ ਸਪਸ਼ਟ ਤੌਰ ਤੇ ਮਾਫੀ ਲਿਖ ਕੇ ਦਿੰਦੀ ਹੈ, ਫਿਰ ਉਹਨਾਂ ਉਹ ਕੀ ਉਸ ਨੂੰ ਸੰਤੁਸ਼ਟ ਹੁੰਦੇ ਨੇ ਉਸ ਗੱਲ ਤੋਂ, ਮਾਤਾ ਮਹਿੰਦਰ ਕੌਰ ਤੇ ਉਹਦਾ ਪਤੀ ਜਾਂ ਜਿਹੜੇ ਉਹਨਾਂ ਦੇ ਵਕੀਲ ਨੇ, ਤੇ ਇਹ ਤੇ ਡਿਪੈਂਡ ਕਰੇਗਾ ਉਹਦੀ। ਪਰ ਇਹ ਜਿਹੜੀ ਘਟਨਾ ਹੈਗੀ ਹੈ, ਇਹਦੇ ਚੋਂ ਕੁਝ ਲੈਸਨਸ ਵੀ ਨੇ, ਕੁਝ ਗੱਲਾਂ, ਕੁਝ ਪੁਆਇੰਟ ਉੱਭਰ ਕੇ ਆਏ ਨੇ ਜਿਹੜੇ ਨੋਟੇਬਲ ਨੇ। ਪਹਿਲੀ ਗੱਲ ਇਹ, bebe mohinder kaur ਜਿਹੜੀ ਉਹਦੀ ਡਿਗਨਿਟੀ ਸੀ ਉਹਨੂੰ ਸੱਟ ਮਾਰੀ ਸੀ, ਉਹਨੇ ਲੜਾਈ ਲੜੀ, ਡਟ ਕੇ ਖੜੀ ਰਹੀ, ਤੇ ਜਾਂ ਉਹਦੇ ਨਾਲ ਦੇ ਵੀ, ਉਹਦੇ ਘਰ ਵਾਲੇ ਵੀ, ਉਹਦੇ ਵਕੀਲ ਵੀ, ਤਾਂ ਉਸ ਦੀ ਇੱਕ ਤਰ੍ਹਾਂ ਦੀ ਮੋਰਲ ਵਿਕਟਰੀ ਕਹਿ ਸਕਦੇ ਹਾਂ ਇਹ ਕਿ ਜਿਹੜਾ ਉਹਨੂੰ ਉੱਥੇ ਆਉਣਾ ਪਿਆ ਤੇ ਇਹ ਕਹਿਣਾ ਪਿਆ ਵੀ ਮਾਫੀ ਮੰਗਣ ਨੂੰ ਤਿਆਰ ਹਾਂ। ਇੱਕ ਤਾਂ ਇਹ ਜੀ, ਕਿਉਂਕਿ kangana ranaut ਨੇ ਇਹੋ ਜਿਹੇ ਬਿਆਨ ਦਿੱਤੇ ਸੀ ਜਿਹੜੇ ਕਿ ਪੰਜਾਬੀਆਂ ਦੇ ਮਨਾਂ ਨੂੰ, ਸਿੱਖ ਮਨਾਂ ਨੂੰ ਠੇਸ ਪਹੁੰਚਾਉਣ ਵਾਲੇ ਸੀ, ਕਿਸਾਨਾਂ ਦੇ ਨੂੰ ਠੇਸ ਪਹੁੰਚਾਉਣ ਵਾਲੇ ਸੀਗੇ। ਉਹ ਇਸ ਤਰ੍ਹਾਂ ਦੇ ਜਿਨ੍ਹਾਂ ਨੂੰ ਅਸੀਂ ਬਹੁਤੇ ਜ਼ਿੰਮੇਵਾਰ ਬਿਆਨ ਨਹੀਂ ਕਹਿੰਦੇ, ਉਹ ਦਿੱਤੇ ਸੀਗੇ। ਤੇ ਇਸ ਕਰਕੇ ਮਤਲਬ ਬਹੁਤੇ ਪੰਜਾਬੀ ਜਿਹੜੇ ਆ ਉਹ ਉਹਦੇ ਇਸ ਗੱਲ ਦੇ ਖਿਲਾਫ ਹੋਏ ਸੀਗੇ, ਕਾਫੀ ਰਿਐਕਸ਼ਨ ਵੀ ਹੋਇਆ ਸੀ ਉਹਨਾਂ ਦਾ।
ਇੱਕ ਤਾਂ ਇਹ ਹੈਗਾ ਕਿ ਦੂਜੀ ਮੋਰਲ ਵਿਕਟਰੀ ਉਹਦੀ ਹੈਗੀ। ਦੂਜਾ ਇਹ ਹੈਗਾ ਕਿ ਮੈਨੂੰ ਮਤਲਬ ਅਦਾਲਤਾਂ ਨੂੰ ਵੀ, ਕਚਹਿਰੀਆਂ ਨੂੰ, ਸਾਡੀ ਜੁਡੀਸ਼ਰੀ ਨੂੰ ਵੀ ਸਲੂਟ ਕਰਨਾ ਬਣਦਾ। ਉਹ ਬੀਜੇਪੀ ਦੀ ਐਮਪੀ ਹੈ, ਰੂਲਿੰਗ ਪਾਰਟੀ ਦੀ ਐਮਪੀ ਹੈ, ਸੈਲੀਬ੍ਰਿਟੀ ਹੈ ਐਡੀ ਵੱਡੀ, ਤੇ ਸੈਂਟਰ 'ਚ ਬੀਜੇਪੀ ਦੀ ਸਰਕਾਰ ਹੈ, ਤੇ ਇਹਦੇ ਬਾਵਜੂਦ ਉਹਦੀ ਜਿਹੜੀ ਜਿਹੜੀ ਉਹਨੇ ਕੋਸ਼ਿਸ਼ ਕੀਤੀ ਅਦਾਲਤੀ ਸਟੇ ਲੈਣ ਦੀ, ਇਹ ਕੇਸ ਨੂੰ ਖਤਮ ਕਰਨ, ਉਹ ਫਿਰ ਵੀ ਨਿਆਂਪਾਲਿਕਾ ਨੇ, ਅਦਾਲਤ ਨੇ, ਸੁਪਰੀਮ ਕੋਰਟ ਨੇ, ਜੁਡੀਸ਼ਰੀ ਨੇ ਉਹ ਨਹੀਂ ਮੰਨੀ ਉਹਦੀ ਗੱਲ। ਇਸ ਕਰਕੇ ਇਹਦੇ ਚੋਂ ਇਹ ਵੀ ਕਿ ਸਾਡੀ ਜੁਡੀਸ਼ਰੀ ਜਿਹੜੀ ਹੈ, ਨਿਆਂਪਾਲਿਕਾ, ਠੀਕ ਹੈ, ਬੜੇ ਵਾਰੀ ਸਵਾਲ ਵੀ ਉੱਠਦੇ ਨੇ ਉਹਦੇ ਰੋਲ ਤੇ, ਪਰ ਇਸ ਮਾਮਲੇ 'ਚ ਜਾਂ ਹੋਰ ਬਹੁਤ ਸਾਰੇ ਮਾਮਲਿਆਂ 'ਚ ਵੀ ਜੁਡੀਸ਼ਰੀ ਜਿਹੜੀ ਹੈ ਸਟੈਂਡ ਲੈਂਦੀ ਹੈ ਔਰ ਜਸਟਿਸ ਦੇ ਹੱਕ ਵਿੱਚ ਖੜਦੀ ਹੈ। ਇਸ ਗੱਲ ਲਈ ਜੁਡੀਸ਼ਰੀ ਨੂੰ, ਜਿਹੜੀ ਨਿਆਂਪਾਲਿਕਾ ਨੂੰ ਵੀ ਇਸ ਮਾਮਲੇ ਸਲੂਟ ਕਰਨਾ ਬਣਦਾ ਹੈ। ਕਹਿੰਦੇ ਪ੍ਰਗਟ ਸਿੰਘ ਜਿਹੜੇ ਕਾਂਗਰਸ ਦੇ ਲੀਡਰ ਨੇ, ਉਹਨਾਂ ਨੇ ਇੱਕ ਇਹਦੇ ਤੇ ਕਮੈਂਟ ਬੜੇ ਅੱਛੇ ਦੋ ਤਿੰਨ ਕਮੈਂਟ ਕੀਤੇ ਨੇ ਇਹਨੂੰ। ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਜਿਹੜੇ ਪੰਜਾਬ ਦੇ ਲੋਕ ਨੇ ਉਹ ਖੁੱਲ੍ਹ ਦਿਲੇ ਨੇ, ਜੇ ਕੋਈ ਪਿਆਰ ਨਾਲ ਗੱਲ ਕਰੇ ਜਾਂ ਟਾਈਮ ਤਾਂ ਮਾਫ ਮਾਫ ਕਰ ਦਿੰਦੇ ਨੇ, ਕੋਈ ਵੱਡੀ ਗੱਲ ਨਹੀਂ ਹੈ। ਸਾਡੇ ਪੰਜਾਬ ਦੇ ਸੱਭਿਆਚਾਰ 'ਚ, ਜਿਹੜਾ ਧਰਮ 'ਚ ਵੀ, ਜਿਹੜਾ ਸਿੱਖ ਧਰਮ 'ਚ ਵੀ, ਹਿੰਦੂ ਧਰਮ 'ਚ ਵੀ ਮਾਫੀ ਜਿਹੜੀ ਹੈ ਬਹੁਤ ਕਾਮਨ ਗੱਲ ਹੈ ਵੀ ਚਲੋ ਮਾਫ ਕੀਤਾ ਠੀਕ ਹੈ, ਤੇ ਮਾਫੀ ਲੋਕ ਮੰਗ ਵੀ ਲੈਂਦੇ ਤੇ ਮਾਫ ਲੋਕ ਕਰ ਵੀ ਦਿੰਦੇ ਨੇ। ਪਰ ਜਦੋਂ ਬਾਰ-ਬਾਰ ਤੁਹਾਡੇ ਸਵੈਮਾਨ ਨੂੰ, ਬਾਰ-ਬਾਰ ਤੁਹਾਡੇ ਉਸ ਨੂੰ ਜਿਹੜੀ ਤੁਹਾਡੀ ਇਨਸਲਟ ਕੀਤੀ ਜਾਵੇ, ਸਵੈਮਾਨ ਨੂੰ ਬੇਇੱਜ਼ਤੀ ਕੀਤੀ ਜਾਵੇ, ਤਾਂ ਫਿਰ ਉਹ ਉਹਦੇ ਤੇ ਫਿਰ ਉਹ ਜਿਹੜੇ ਪੰਜਾਬੀ ਨੇ ਉਹ ਅੜ ਵੀ ਜਾਂਦੇ ਨੇ, ਉਹਦਾ ਫਿਰ ਉਹ ਗੁੱਸਾ ਵੀ ਕੱਢਦੇ ਨੇ, ਰਿਐਕਟ ਵੀ ਕਰਦੇ ਨੇ, ਤੇ ਫਿਰ ਉਹ ਸਬਕ ਸਿਖਾਉਣ ਤੱਕ ਵੀ ਜਾਂਦੇ ਨੇ। ਇਹ ਇਹ ਲੈਸਨ ਇਹਦੇ ਚੋਂ ਹੈਗਾ। ਇੱਕ ਇੱਕ ਹੋਰ ਗੱਲ ਉਹਨਾਂ ਨੇ ਕਹੀ ਹੈ, ਇੰਦਰਜੀਤ ਭਾਗੀ ਨੇ ਕਿਹਾ, Mata Mohinder Kaur is not in mood to pardon off, justice will follow up the route after written apology by Kangana Ranaut. Mahinder Kaur said why Kangana not seek apology four years ago. ਆ ਉਹੀ ਉਹਦੇ ਪਤੀ ਨੇ ਵੀ ਕਿ ਉਹਨਾਂ ਨੇ ਵੀ ਚਾਰ ਸਾਲ ਪਹਿਲਾਂ ਵੀ ਕਹਿੰਦੇ ਰਹੇ ਨੇ ਕਿ ਹੁਣ ਕਿਉਂ। ਚਲੋ ਜੇ ਹੁਣ ਵੀ ਹੈ ਤਾਂ ਹੁਣ ਵੀ ਜੇ ਉਹਦੀ ਮਾਫੀ ਮੰਗੀ ਤਾਂ ਮਤਲਬ ਨੇਕ ਨੀਤੀ ਨਾਲ, ਜੇ ਉਹਨਾਂ ਨੂੰ ਲੱਗੇ ਕਿ ਨੇਕ ਨੀਤੀ ਨਾਲ ਇਹ ਪਛਤਾਵਾ ਹੈਗਾ ਕਰ ਰਹੀ ਹੈ, ਤਾਂ ਫਿਰ ਸ਼ਾਇਦ ਹੁਣ ਵੀ ਉਹ ਉਸ ਉਹਨਾਂ ਨੂੰ ਮਾਫ ਕਰ ਦੇਣ, ਇਹ ਤਾਂ ਉਹਨਾਂ ਦੇ ਨਿਰਭਰ ਕਰਦਾ ਹੈ।
ਸੋ ਇੱਕ ਗੱਲ ਹੋਰ ਜਿਹੜੀ ਇਹਦੇ ਚੋਂ ਨਿਕਲਦੀ ਹੈ, ਪ੍ਰਗਟ ਸਿੰਘ ਹੋਰਾਂ ਨੇ ਵੀ ਕਹੀ ਹੈ ਕਿ ਜਿਹੜੀ ਪਬਲਿਕ ਲਾਈਫ ਹੈ, ਭਾਵੇਂ ਉਹ ਸੈਲੀਬ੍ਰਿਟੀ ਹੈਗੇ ਨੇ, ਭਾਵੇਂ ਪੋਲੀਟੀਸ਼ਨ ਹੈਗੇ ਨੇ, ਭਾਵੇਂ ਕੋਈ ਹੋਰ ਅਹੁਦਿਆਂ 'ਤੇ ਬੈਠੇ ਨੇ, ਉਹਨਾਂ ਨੂੰ ਬੋਲਣ ਵੇਲੇ, ਕਮੈਂਟ ਕਰਨ ਵੇਲੇ ਇਹ ਗੱਲ ਖਿਆਲ ਰੱਖਣੀ ਚਾਹੀਦੀ ਹੈ ਕਿ ਜੇ ਫਰੀਡਮ ਆਫ ਸਪੀਚ ਹੈਗੀ, ਫਰੀਡਮ ਆਫ ਐਕਸਪ੍ਰੈਸ਼ਨ ਜਿਹੜਾ ਹੈ, ਉਹ ਬੇਲਗਾਮ ਨਹੀਂ ਹੈਗਾ ਵੀ ਤੁਸੀਂ ਐਬਸੋਲੂਟ ਫਰੀਡਮ ਨਹੀਂ ਹੈਗੀ ਕਿ ਜੋ ਮਰਜ਼ੀ ਬੋਲਦੇ ਹੋ, ਜੋ ਮਰਜ਼ੀ ਕਿਸੇ ਬਾਰੇ। ਉਹਦੇ ਨਾਲ ਜ਼ਿੰਮੇਵਾਰੀ ਵੀ ਜਿਹੜੀ ਜੁੜੀ ਹੁੰਦੀ ਹੈ। ਦੇਖੋ, ਕੋਈ ਉੱਚੇ ਅਹੁਦੇ 'ਤੇ ਬੈਠਾ ਜਾਂ ਸੈਲੀਬ੍ਰਿਟੀ ਜਾਂ ਖਾਸ ਕਰ ਮਤਲਬ ਜਦੋਂ ਉੱਚੇ ਅਹੁਦੇ 'ਤੇ ਬੈਠਾ ਜਾਂ ਕੋਈ ਸੈਲੀਬ੍ਰਿਟੀ ਜਾਂ ਕੋਈ ਪ੍ਰੋਮੀਨੈਂਟ ਪਬਲਿਕ ਲਾਈਫ ਸਰਵੈਂਟ ਜਿਹੜਾ ਬੋਲਦਾ ਕੋਈ, ਤੇ ਉਦੋਂ ਇਹ ਨਹੀਂ ਕਿ ਉਹਦੀ ਰਾਈਟ ਹੈ ਜੋ ਮਰਜ਼ੀ ਬੋਲ ਦੇਵੇ ਕਿਸੇ ਬਾਰੇ। ਉਹਦੇ ਨਾਲ ਫਰੀਡਮ ਆਫ ਸਪੀਚ ਦੇ ਨਾਲ ਆਜ਼ਾਦੀ ਜਿਹੜੀ ਬੋਲਣ ਚਾਲਣ ਦੀ, ਉਹਦੇ ਨਾਲ ਜ਼ਿੰਮੇਵਾਰੀ ਵੀ ਜੁੜੀ ਹੁੰਦੀ ਹੈ ਕਿ ਦੇਖਣਾ ਕਿ ਕਿਸੇ ਨੂੰ ਠੇਸ ਤਾਂ ਨਹੀਂ ਪਹੁੰਚ ਰਹੀ, ਕਿਸੇ ਨੂੰ ਨਜਾਇਜ਼ ਤਾਂ ਨਹੀਂ ਹੋ ਰਿਹਾ, ਕਿਸੇ ਨਾਲ ਇਨਜਸਟਿਸ ਤਾਂ ਨਹੀਂ ਹੋ ਰਿਹਾ ਜਦੋਂ ਮੈਂ ਬੋਲ ਰਿਹਾ। ਕਿ ਇਹ ਵੀ ਇਹਦੇ 'ਚ ਇੱਕ ਲੈਸਨ ਹੈਗਾ ਕਿ ਜੇ ਇਸ ਤਰ੍ਹਾਂ ਨਾ ਹੋਵੇ ਤਾਂ ਫਿਰ ਉਹਨੂੰ ਭੁਗਤਣਾ ਕਿਤੇ ਨਾ ਕਿਤੇ ਤਾਂ ਭੁਗਤਣਾ ਪੈਂਦਾ ਹੀ ਹੈ। ਜੇ ਤੁਸੀਂ ਬੇਲਗਾਮ ਹੋ ਕੇ ਬੋਲਦੇ ਹੋ, ਉਹ ਭਾਵੇਂ ਪੋਲੀਟੀਸ਼ਨ ਬੋਲਣ, ਸੈਲੀਬ੍ਰਿਟੀ ਬੋਲਣ, ਕੋਈ ਹੋਣ, ਕਿਤੇ ਨਾ ਕਿਤੇ ਤਾਂ ਉਹ ਗੱਲ ਸਾਹਮਣੇ ਆਉਂਦੀ ਹੈ ਐਸੀ। ਪਰ ਅੱਜ ਕੱਲ੍ਹ ਤਾਂ ਬਹੁਤ ਹਲਕਾ ਕੰਮ ਹੋ ਗਿਆ, ਜੋ ਮਰਜ਼ੀ ਬੋਲੀ ਜਾਂਦੇ ਇੱਕ ਦੂਜੇ ਬਾਰੇ। ਪਰ ਇਹਦੇ 'ਚੋਂ ਇੱਕ ਲੈਸਨ ਜ਼ਰੂਰ ਹੈਗਾ। ਦੇਖੋ, ਇਹਦਾ ਕੇਸ ਦਾ ਕੀ ਨਿਬੇੜਾ ਹੋਏਗਾ, ਕਿੱਥੇ ਹੋਏਗਾ, ਇਹ ਨਹੀਂ ਆਪਾਂ ਨੂੰ ਅਜੇ ਪਤਾ, ਕੁਛ ਕੁਝ ਕੋਈ ਸਪਸ਼ਟ ਨਹੀਂ ਹੈਗਾ। ਤੇ ਪਰ ਮੈਂ ਮੈਨੂੰ ਲੱਗਦਾ ਕਿ ਜੇ kangana ranaut ਸਿੱਧੀ bebe mohinder kaur ਕੋਲ ਜਾਵੇ, ਉਹਨੂੰ ਮਿਲੇ ਤੇ ਉਹਨੂੰ ਕਹੇ ਵੀ ਜੀ ਮੈਂ ਮੇਰੇ ਕੋਲ ਗਲਤੀ ਹੋ ਗਈ, ਅੱਗੇ ਨੂੰ ਖਿਆਲ ਰੱਖਾਂਗੀ, ਮੈਨੂੰ ਮਾਫ ਕਰ ਦਿਓ ਤੇ ਹੁਣ ਅੱਗੇ ਨੂੰ ਮੈਂ, ਤਾਂ ਮੈਨੂੰ ਲੱਗਦਾ ਕਿ ਇਹ ਇਹ ਮਸਲਾ ਇਸ ਤਰ੍ਹਾਂ ਹੱਲ ਹੋ ਸਕਦਾ। ਇਹ ਅਦਾਲਤਾਂ ਦੇ ਵਿੱਚ, ਕੋਰਟ 'ਚ ਜਾਂ ਗੋਲਮੋਲ ਗੱਲਾਂ ਕਰਕੇ ਇਹ ਮਸਲਾ ਹੱਲ ਨਹੀਂ ਹੋਣਾ, ਨਾ ਮਾਫੀ ਮਿਲਣੀ ਹੈ। ਪੰਜਾਬੀਆਂ ਦੇ ਦਿਲ ਬੜੇ ਖੁੱਲ੍ਹੇ ਨੇ, ਜੇ ਉਹ ਕਹੇ ਠੀਕ ਹੈ ਮੈਂ ਜਾ ਕੇ ਕਦੀ ਪਬਲਿਕਲੀ ਮਾਫੀ ਮੰਗਦੀ ਹਾਂ ਤੇ ਤੁਸੀਂ ਜੋ ਹੋਇਆ ਤੇ ਭੁੱਲ ਜਾਓ ਤੇ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੀ ਧੀ ਹਾਂ, ਠੀਕ ਹੈ। ਇਹ ਇਹ ਜੇ ਇਹ ਐਟੀਟਿਊਡ ਹੋਏਗਾ, ਇਹ ਹੋਇਆ, ਫੇਰ ਤਾਂ ਮਿਲ ਜਾਏਗੀ ਉਹਨੂੰ ਮਾਫੀ। ਇਹ ਤਾਂ ਮੈਨੂੰ ਲੱਗਦਾ ਕਿ ਫਿਰ ਮਿਲ ਸਕਦੀ ਹੈ। ਇਹ ਨਹੀਂ ਫਿਰ ਪੱਕਾ ਨਹੀਂ ਮੈਂ ਕਹਿ ਸਕਦਾ ਵੀ ਕੀ ਰਿਐਕਸ਼ਨ ਹੋਏਗਾ, ਪਰ ਮੈਨੂੰ ਲੱਗਦਾ ਹੈ ਜਿਹੋ ਜਿਹਾ ਪੰਜਾਬੀ ਸੁਭਾਅ, ਜਿਹੋ ਜਿਹਾ ਸਾਡੀ ਹਿਊਮਨ ਨੇਚਰ ਹੈ, ਉਹਦੇ 'ਚ ਫਿਰ ਉਹ ਇਹ ਹੋ ਸਕਦਾ। ਇਸ ਕਰਕੇ ਮੇਰੀ ਸਲਾਹ ਤਾਂ ਕੰਗਣਾ ਨੂੰ ਇਹੀ ਹੈ ਵੀ ਤੂੰ ਜਿਹੜੀਆਂ ਇੱਧਰ ਉੱਧਰਲੀਆਂ ਗੱਲਾਂ ਕਰਨ ਦਾ, ਟੈਕਨੀਕਲ ਕੇਸਾਂ 'ਚ ਪੈਣ ਦੀ ਥਾਂ ਸਿੱਧੀ ਬੀਬੀ ਮਹਿੰਦਰ ਕੌਰ ਕੋਲ ਜਾ ਕੇ ਮਿਲ ਕੇ ਮਾਫੀ ਮੰਗੋ, ਫਿਰ ਸ਼ਾਇਦ ਤੇਰਾ ਇਸ ਗੱਲ ਤੋਂ ਛੁਟਕਾਰਾ ਤੇਰਾ ਤੁਹਾਡਾ ਹੋ ਜਾਵੇ। ਇਹ ਮੇਰੀ ਉਹਨਾਂ ਨੂੰ ਸਲਾਹ ਹੈ ਤੇ ਤਾਂ ਅੱਗੇ ਨੂੰ ਵੀ ਇਹ ਗੱਲ ਹੋਵੇ ਕਿ ਉਹ ਇਸ ਤਰ੍ਹਾਂ ਦਾ ਉਹਦੇ ਵਾਸਤੇ ਲੈਸਨ ਤਾਂ ਹੋ ਹੀ ਗਿਆ ਕਿ ਹਾਲਾਂਕਿ ਉਸ ਤੋਂ ਬਾਅਦ ਵੀ ਬਥੇਰੇ ਕਮੈਂਟ ਕਮੈਂਟ ਕੀਤੇ ਕੰਗਣਾ ਨੇ, ਪਰ ਹੁਣ ਜਿਹੋ ਜਿਸ ਤਰ੍ਹਾਂ ਦੇ ਅਦਾਲਤੀ ਚੱਕਰ 'ਚ ਪੈਣਾ ਪੈ ਗਿਆ ਉਹਨੂੰ ਤੇ ਘੁੰਮਣ ਘੇਰੀ 'ਚ, ਉਸ ਤੋਂ ਤਾਂ ਅੱਗੇ ਨੂੰ ਇਹ ਸਿੱਖਣਾ ਚਾਹੀਦਾ। ਤੇ ਉਮੀਦ ਕਰਦੇ ਹਾਂ ਕਿ ਉਹ ਇਹ ਰਾਹ ਅਪਣਾਏਗੀ ਤੇ ਫਿਰ ਉਹ ਇਹਦਾ ਹੱਲ ਹੋ ਸਕਦਾ ਹੈ। ਬਾਕੀ ਸਾਡੇ ਜਿਹੜੇ ਪੰਜਾਬ ਦੇ ਲੋਕ ਹੈ, ਵੀ ਹੈ, ਪਾਠਕ, ਉਹ ਆਪਣੇ ਆਪ ਜਿਹੜੇ ਉਹ ਫੈਸਲਾ ਕਰਨਗੇ। ਅਨੰਦਪੁਰ ਸਾਹਿਬ ਨਿਊ ਜ਼ਿਲ੍ਹਾ ਬਣ ਰਿਹਾ ਕਿ ਨਹੀਂ ਬਣ ਰਿਹਾ? ਹਰੀਸ਼ ਕੁਮਾਰ ਸੱਦੀ। ਤਜਵੀਜ਼ਾਂ ਤਾਂ ਹੈਗੀਆਂ ਜੀ, ਅਜੇ ਅੰਤਮ ਫੈਸਲਾ ਹੋਏਗਾ। ਤਜਵੀਜ਼ ਤਾਂ ਹੈਗੀ, ਅੰਦਰ ਚੱਲ ਤਾਂ ਰਿਹਾ ਤੇ ਮਤਲਬ ਉਹਦੇ 'ਚ ਕਾਫੀ ਲੋਕ ਹੱਕ 'ਚ ਵੀ ਨੇ। ਰੋਪੜ ਵਾਲੇ ਵਕੀਲ ਜਿਹੜੇ ਉਹ ਉਲਟ ਨੇ, ਉਹ ਹੜਤਾਲਾਂ ਕਰੀ ਜਾਂਦੇ ਨੇ ਇਸ ਦੇ ਖਿਲਾਫ ਵੀ ਸਾਡਾ ਕੰਮ ਘੱਟ ਗਿਆ। ਸੋ ਇਹ ਹੈ। ਤੇ Mata Mohinder Kaur is not immune. Uh, freedom of speech does not mean that you can say anything about anyone. Kangana defamed her status as parliamentarian. ਇਹ ਇੰਦਰਜੀਤ ਭਾਗੀ ਇੰਦਰਜੀਤ ਭਾਗੀ ਨੇ ਕਿਹਾ। ਬਿਲਕੁਲ ਠੀਕ ਹੈ ਜੀ। ਉਹ ਤੁਸੀਂ ਆਪਣਾ ਵੀ ਅਕਸ ਜਿਹੜਾ ਨਾ, ਆਪਣਾ ਵੀ ਹਲਕਾਪਣ ਸ਼ਖਸੀਅਤ ਦਾ ਦਿਖਾਉਣੇ ਹੋ ਜਦੋਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ। ਸੋ ਉਮੀਦ ਹੈ ਕਿ ਉਹ ਇਸ ਗੱਲ ਨੂੰ ਰੀਥਿੰਕ ਕਰੇਗੀ, ਸੋਚੇਗੀ ਤੇ ਜੋ ਮੈਂ ਸੁਜੈਸਟ ਕੀਤਾ, ਸੁਝਾਅ ਦਿੱਤਾ, ਉਸ ਤੇ ਉਸ ਨੂੰ ਕਿਤੇ ਜੇ ਪਤਾ ਨਹੀਂ ਉਹਨੂੰ ਸੁਣੇਗੀ ਜਾਂ ਕਿਤੇ ਪਹੁੰਚੇਗਾ ਕਿ ਨਹੀਂ, ਪਰ ਤਰੀਕਾ ਇਹ ਹੈ, ਇਹ ਹੱਲ ਹੋ ਸਕਦਾ ਇਸ ਤਰ੍ਹਾਂ। ਬਹੁਤ ਮਿਹਰਬਾਨੀ, ਸ਼ੁਕਰੀਆ।